ਭਾਰਤੀ ਚੋਣ ਕਮਿਸ਼ਨ ਦਾ 3 ਦਿਨਾਂ ਦਾ ਪੰਜਾਬ ਦੌਰਾਰ ਮੰਗਲਵਾਰ ਨੂੰ ਖਤਮ ਹੋ ਗਿਆ ਅਖੀਰਲੇ ਦਿਨ ਕਾਂਗਰਸੀ ਨੇਦਾਵਾ ਨੇ ਚੋਣ ਕਮਿਸ਼ਨ ਦੇ ਵਫਦ ਨਾਲ ਮੁਲਾਕਾਤ ਕਰਕੇ ਪੰਜਾਬ ਵਿਧਾਨ ਸਭਾ ਚੋਣਾਂ ਦੇ ਦੌਰਾਨ ਆਉਣ ਵਾਲੀਆਂ ਸਮੱਸਿਆਵਾਂ ਸਾਂਝੀਆਂ ਕੀਤੀਆਂ ਵੀ ਪੰਜਾਬ ਦੇ ਵਿੱਚ 22603 ਪੋਲਿੰਗ ਬੂਥ ਨੇ ਤੇ ਇਹਦੇ ਉੱਤੇ ਵੀ ਪੀਏਟੀ ਸੁਪਰੀਮ ਕੋਰਟ ਦੀ ਉਹਨਾਂ ਨੇ ਡਾਇਰੈਕਸ਼ਨ ਦਿੱਤੀ ਸੀ ਇਹਨਾਂ ਨੂੰ ਵੀ ਤੁਸੀਂ ਵੀ ਵੀ ਪੀ ਏ ਟੀ ਇਹ ਮਸ਼ੀਨਾਂ ਖਰੀਦੋ ਸਾਰੇ ਹਿੰਦੁਸਤਾਨ ਲਈ ਜਿੱਥੇ ਈ ਵੀ ਐਮ ਲੱਗੇਗੀ ਉਹਦੇ ਨਾਲ ਇਹ VOTING VERIFICATION ਮਸ਼ੀਨ ਜ਼ਰੂਰ ਨਾਲ ਲਾਣੀ ਹੈ so that ਕੈਂਡੀਡੇਟ ਨੂੰ ਜਿਹਨੇ ਪ੍ਰੈਸ ਕਰਨਾ ਬਟ ਉਹਨੂੰ ਪਤਾ ਲੱਗੇ ਵੀ ਮੇਰੀ ਵੋਟ ਕਿਹਦੇ ਜੇ ਮੈਂ ਜਿਹੜੇ ਕੈਂਡੀਡੇਟ ਨੂੰ ਪਾਈ ਉਸੇ ਨੂੰ ਗਈ ਹੈ ਉਹ ਇਹਨਾਂ ਨੇ ਸਿਰਫ 2200 ਪੰਜਾਬ ਚ ਲਾਰੇ ਦੇ that means 10% of the entire polling ਅਸੀਂ ਇਹਨਾਂ ਨੂੰ ਪੁੱਛਿਆ ਵੀ ਸੁਪਰੀਮ ਕੋਰਟ ਚ ਤੁਸੀਂ 2013 ਚ ਐਂਟਰਟੇਕਿੰਗ ਦਿੱਤੀ ਹੈ ਉੱਥੇ ਤੁਸੀਂ ਕਹੇ ਵੀ ਹਜੇ ਅਸੀਂ ਖਰੀਦ ਰਹੇ ਹਾਂ

आ, उनको डराने धमकाने की बात हो सकती है मसलमैन के द्वारा या ताकतवर लोगों के द्वारा और वहाँ पर उनको प्रोटेक्शन दिया जा सके ये काम शुरू हो चुका है कोई भी अधिकारी या कर्मचारी इलेक्शन से रिलेटेड अगर न्यूट्रल नहीं पाया जाएगा अनबायस्ड नहीं पाया जाएगा तो इलेक्शन प्रोसेस में तो वो संबद्ध नहीं होगा साथ ही उसके खिलाफ कड़ी कर, कार्रवाई भी की जाएगी बोथ पिनल एज वेल एज सिविल हमने अभी पिछले दिनों में जो चुनाव किए पांच राज्यों के कुछ महत्वपूर्ण राज्यों में हमने ये व्यवस्था लागू करी कि हमारे पोलिंग स्टेशन 100% परसेंट सेंट्रल पुलिस फोर्स से कवर्ड थे और हमारे पास ये रिक्वेस्ट की गई है और कमीशन इज ऑलरेडी एंगेजिंग विद दिस सीरियस इशू एंड वी विल एसेस इट एंड वी विल प्रोवाइड एडिक्वेट सेंट्रल पुलिस फोर्स ताकि किसी भी प्रकार का ਅ ਨੈਕਸਸ ਜੋ ਹੈ ਇਹ ਲੋਕਲ ਲੈਵਲ ਪਰ ਟੂ ਇਨਫਲੂਐਂਸ ਦੀ ਪ੍ਰੋਸੈਸ ਸਕਸੈਸਫੁਲ ਨਾ ਹੋ ਸਕੇ ਇਸ ਤੋਂ ਇਲਾਵਾ ਇਲੈਕਸ਼ਨ ਕਮਿਸ਼ਨ ਨੇ ਹਿਦਾਇਤ ਦਿੱਤੀ ਹੈ ਕਿ ਜਿਹੜੇ ਲੋਕਾਂ ਦੇ ਵੋਟਰ ਕਾਰਡ ਨਹੀਂ ਬਣੇ ਉਹ ਆਪਣੇ ਕਾਗਜ਼ਾਤ ਹੁਣ ਵੀ ਜਮ੍ਹਾਂ ਕਰਵਾ ਸਕਦੇ ਨੇ ਅਤੇ ਨਵੀਂ ਵੋਟਰ ਲਿਸਟ 1 ਜਨਵਰੀ ਤੱਕ ਤਿਆਰ ਕੀਤੀ ਜਾ ਸਕਦੀ ਹੈ ਚੰਡੀਗੜ੍ਹ ਤੋਂ ਮਨਮੋਹਨ ਸਿੰਘ ਜਾਗਬਾਣੀ ਟੀਵੀ ਜਾਗਬਾਣੀ ਵੱਲੋਂ ਕਿਸਾਨ ਵੀਰਾਂ ਨੂੰ ਬੇਨਤੀ ਕਿਰਪਾ ਕਰਕੇ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਗਾਈ ਜਾਵੇ ਪਰਾਲੀ ਸਾੜਨ ਨਾਲ ਜਿੱਥੇ ਮਿੱਟੀ ਦੀ ਉਪਜਾਊ ਸ਼ਕਤੀ ਘਟ ਰਹੀ ਹੈ ਉੱਥੇ ਦੂਸ਼ਿਤ ਹੋ ਰਿਹਾ ਵਾਤਾਵਰਨ ਕਈ ਬਿਮਾਰੀਆਂ ਨੂੰ ਜਨਮ ਦੇ ਰਿਹਾ ਹੈ